ਹਾਂਜੀ, ਪਹਿਲਾਂ ਬਹੁਤ ਸਾਰੀਆਂ ਚੋਰੀਆਂ ਹੁੰਦੀਆਂ ਨੇ ਜੀ, ਮੋਟਰਸਾਈਕਲ ਸਪਲੈਂਡਰ ਨੂੰ ਤਾਂ ਕੋਈ ਛੱਡਦਾ ਹੀ ਨਹੀਂ ਜੀ, ਬਿਨਾਂ ਨਸ਼ਾ ਕਰਦੇ ਨੇ ਜੀ।
ਹੋਈਆਂ ਨੇ ਤੁਸੀਂ ਜਿਸ ਤਰ੍ਹਾਂ ਜ਼ਿਕਰ ਕਰ ਰਹੇ ਸੀ। ਅੱਛਾ।
ਮੰਨ ਲਓ ਜੀ ਨਸ਼ੇ ਦਾ ਬਹੁਤ ਭਰਮਾਰਾ ਹੋ ਰਿਹਾ ਜੀ, ਚਿੱਟਾ ਵਗੈਰਾ।
ਹੂੰ। ਯੂਨੀਵਰਸਿਟੀ 'ਚ ਚੱਲਦਾ ਇਹ ਹਿਸਾਬ?
ਨਾ, ਇਹ ਯੂਨੀਵਰਸਿਟੀ 'ਚ ਨਹੀਂ ਚੱਲਦਾ ਜੀ, ਬਾਹਰੋਂ ਮੁੰਡੇ ਆਉਂਦੇ ਨੇ ਜੀ।
ਚੋਰੀ ਨਸ਼ੇ ਕਰਕੇ ਹੀ ਕਰਦੇ ਆ ਤੇ ਯੂਨੀਵਰਸਿਟੀ ਅੰਦਰ ਗੇਟ ਅੰਦਰ ਵੜਦੇ ਆ ਤਾਂ ਬਹੁਤ ਸਾਰੇ ਬਹਾਨੇ ਆ ਕਿ ਲਾਇਬ੍ਰੇਰੀ ਹੈ ਜਿਹੜਾ ਯੂਨੀਵਰਸਿਟੀ ਦੀ, ਉਹ 24 ਘੰਟੇ ਖੁੱਲ੍ਹੀ ਹੈ।
ਹੂੰ। ਹੂੰ।
ਕੋਈ ਪੜ੍ਹਨ ਦਾ ਬਹਾਨਾ ਲਾ ਕੇ ਆ ਗਿਆ ਜਾਂ ਹੋਰ ਆ ਗਿਆ, ਕਿਉਂਕਿ I card ਸਾਰਿਆਂ ਦੇ ਨਹੀਂ ਚੈੱਕ ਹੋ ਪਾਉਂਦੇ। ਅਗਲਾ ਜੇ ਕਈ ਵਾਰੀ ਨਹੀਂ ਹੁੰਦਾ, ਅਗਲਾ ਕਹਿੰਦਾ ਜੀ ਮੇਰਾ ਰੂਮ 'ਚ ਪਿਆ ਜਾਂ ਹੋਰ ਹੈ।
ਹੂੰ, ਹੂੰ।
ਉਹ ਆ ਕੇ ਅੰਦਰ ਹੋਸਟਲਾਂ 'ਚ ਵੀ ਚਲੇ ਜਾਂਦੇ ਆ।
ਅੱਛਾ ਜੀ। ਹੂੰ।
ਬਹੁਤ ਸਾਰੇ ਹੋਸਟਲਾਂ ਦੇ ਰੂਮ 'ਚੋਂ ਵੀ ਲੈਪਟਾਪ ਚੋਰੀ ਹੋਏ।
ਇਹ ਤਾਂ ਇੱਥੇ ਸਿਕਿਉਰਿਟੀ ਗਾਰਡਸ ਵੀ ਪੈਸੇ ਲੈ ਕੇ ਰੱਖੇ ਹੋਏ ਨੇ ਜਿਹੜੇ 24 ਘੰਟੇ ਬੈਠਦੇ ਆ, ਸੋ ਇਹਨਾਂ ਦੀ ਡਿਊਟੀ ਕਿੱਥੇ ਜਾ ਰਹੀ ਹੈ?
ਬਹੁਤ ਸਾਰੇ ਸਿਕਿਉਰਿਟੀ ਗਾਰਡ ਬਿਲਕੁਲ ਆਪਣੀ ਡਿਊਟੀ ਹੈ ਜਿਹੜੀ ਤਨਦੇਹੀ ਨਾਲ ਹੀ ਕਰਦੇ ਆ, ਇੱਧਰ ਉੱਧਰ ਰਾਊਂਡ 'ਤੇ ਰਹਿੰਦੇ ਆ, ਚੱਕਰ ਲੱਗਦਾ।
ਜੀ।
ਪਰ ਇਹ ਇਹੋ ਜਿਹੀਆਂ ਘਟਨਾਵਾਂ ਚੋਰੀ ਵਾਲਾ ਤਾਂ ਬਹੁਤ ਜ਼ਿਆਦਾ ਯੂਨੀਵਰਸਿਟੀ ਵੱਡੇ ਪੱਧਰ 'ਤੇ ਹੋ ਰਹੀਆਂ ਨੇ। ਆਪਾਂ ਹੁਣ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜ੍ਹੇ ਹਾਂ, ਇੱਥੋਂ ਵੀ ਮੋਟਰਸਾਈਕਲ ਚੋਰੀ ਹੋ ਜਾਂਦੇ ਆ।
ਹੂੰ।
ਹਾਂਜੀ,
ਅੱਛਾ, ਤੇ ਉਹ ਸਾਹਮਣੇ ਤੋਂ ਗੇਟ ਤੇ ਬੈਠੇ ਹੋਏ ਨੇ, ਏਦਾਂ ਹੀ ਲੈ ਜਾਂਦੇ ਨੇ ਚੱਕ?
ਬਿਲਕੁਲ। ਮੰਨ ਕੇ ਚਲੋ ਤੁਸੀਂ ਹੁਣ ਇੱਕ ਕੋਈ ਵੀ ਲੈ ਗਿਆ, ਲੋਕ ਤੋੜ ਕੇ ਲੈ ਗਿਆ, ਗੇਟ ਤੋਂ ਬਾਹਰ ਗਿਆ, ਇਹ ਕਹਿੰਦੇ ਨੇ ਵੀ ਸਾਡਾ ਸੋਲਵ ਹੋ ਗਿਆ ਕੰਮ, ਵੀ ਬਾਹਰ ਚਲਾ ਗਿਆ, ਹੁਣ ਸਾਡਾ ਕੋਈ ਲੈਣ ਦੇਣ ਨਹੀਂ।
ਹੂੰ। ਹੂੰ।
ਯੂਨੀਵਰਸਿਟੀ ਦੇ ਵਿੱਚੋਂ ਅੰਦਰੋਂ ਚੋਰੀ ਹੋਇਆ ਤਾਂ ਇਹਦੀ ਦੇਣਦਾਰ ਯੂਨੀਵਰਸਿਟੀ ਪ੍ਰਸ਼ਾਸਨ ਹੈ, ਨਾ ਕਿ ਕੋਈ ਬਾਹਰਲਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਨੂਰ ਬਰਜੋਤ। ਇੱਕ ਅਹਿਮ ਵਿਸ਼ੇ ਤੇ ਜੋ ਗੱਲ ਕਰਾਂਗੇ, ਇਸ ਵੇਲੇ punjabi university patiala ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ। ਸੋ ਖਬਰਾਂ ਜੋ ਸਾਹਮਣੇ ਆ ਰਹੀ ਕਿ ਯੂਨੀਵਰਸਿਟੀ ਦੇ ਵਿੱਚ ਜੋ ਹੈ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਅੰਜਾਮ ਨਹੀਂ ਲੈ ਰਹੀਆਂ ਹੈਗੀਆਂ। ਲਗਾਤਾਰ ਕੋਈ ਨਾ ਕੋਈ ਚੋਰੀ ਹੁੰਦੀ ਹੈ, ਕਿਸੇ ਦੇ ਮੋਟਰਸਾਈਕਲ ਸਕੂਟੀ ਚੱਕੀ ਜਾਂਦੀ ਹੈ, ਕਿਸੇ ਦੇ ਹੋਸਟਲ ਦੇ ਵਿੱਚੋਂ ਕਹਿ ਲੈ ਪਰਸ ਚੱਕੇ ਜਾਂਦੇ ਨੇ, ਕੀਮਤੀ ਡਾਕੂਮੈਂਟਸ ਚੋਰੀ ਹੋ ਜਾਂਦੇ ਨੇ, ਲੈਪਟਾਪ ਤੱਕ ਜਿਹੜੇ ਚੋਰੀ ਹੋ ਜਾਂਦੇ ਨੇ। ਉਹ ਸਟੂਡੈਂਟ ਜਿਹੜੇ ਕੋਈ ਕੰਮ ਵੀ ਨਹੀਂ ਕਰਦੇ, ਘਰਦਿਆਂ ਤੋਂ ਲੈ ਕੇ ਵਿਚਾਰੇ ਜਿਹੜਾ ਕੋਈ ਮਸਾਂ ਕੋਈ ਐਡਜਸਟਮੈਂਟ ਕਰਦਾ ਆਪਣੀ, ਉਹ ਇੱਥੇ ਸਮਾਨ ਰੱਖ ਲੈਂਦੇ ਨੇ, ਪਰ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਇੱਥੇ ਉਹਨਾਂ ਦੀ ਚੀਜ਼ ਸੇਫ ਹੀ ਹੈ ਨਹੀਂ। ਤਾਂ ਇਹ ਵੀਰ ਮੇਰੇ ਨਾਲ ਮੌਜੂਦ ਨੇ, ਹਾਲ ਦੀ ਘੜੀ ਕੋਈ ਘਟਨਾ ਹੋਈ ਹੈ, ਮੋਟਰਸਾਈਕਲ ਚੋਰੀ ਹੋਇਆ, ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਗੱਲਬਾਤ ਹੋਈ ਹੈ ਵੀਰੇ?
ਸਤਿ ਸ੍ਰੀ ਅਕਾਲ ਜੀ। ਗੱਲਬਾਤ ਐਵੇਂ ਸੀ, ਸਾਡਾ ਬੁਲਟ ਸੀ, ਅਸੀਂ ਦੋ ਮੁੰਡੇ ਸੀ ਅਤੇ ਇੱਧਰ ਸੁਰਿੰਦਰ ਦੇ ਚਾਹ ਪੀ ਗਏ ਸੀ, ਮੂਹਰੇ ਹੋਈ ਸਟਾਲ ਹੈ, ਅਤੇ ਅਸੀਂ ਜੋ ਅੰਦਰ ਵੜੇ ਜੀ ਅਤੇ ਇੱਧਰ ਮੁੰਡੇ ਖੜ੍ਹੇ ਸੀ, ਹੋਸਪਿਟਲ ਜਾਣਾ ਸੀ ਅਸੀਂ ਨੇ, ਸਾਡਾ ਉੱਥੇ ਦਾਖਲ ਸੀ ਜੀ।
ਅੱਛਾ। ਹੂੰ। ਹੂੰ ਹੂੰ। ਜੀ।
ਅਤੇ ਉੱਥੇ ਬੁਲਟ ਖੜ੍ਹਾ ਕੇ ਅਸੀਂ ਡੀਨ ਦਫ਼ਤਰ ਮੂਹਰੇ ਅਤੇ ਗੱਡੀ 'ਚ ਬੈਠ ਕੇ ਚਲੇ ਗਏ ਜੀ।
ਹੂੰ।
ਅਤੇ ਜੀ ਤੜਕੇ ਨੂੰ ਆ ਕੇ ਦੇਖੇ ਅਸੀਂ ਉੱਥੇ ਹੀ ਸਾਰੀ ਰਾਤ ਜੀ ਹੋਸਪਿਟਲ, ਅਤੇ ਸਵੇਰੇ ਨੂੰ ਆ ਕੇ ਦੇਖੇ ਉੱਥੇ ਬੁਲਟ ਹੈ ਨਹੀਂ ਸੀ।
ਹੂੰ। ਅੱਛਾ।
ਹਾਂਜੀ, ਅਤੇ ਅਸੀਂ ਸਾਰੇ ਕਿਤੇ ਹੀ ਲੱਭ ਕੇ ਬੁਲਟ ਜੀ, ਹੋਸਟਲ ਵਗੈਰਾ ਸਾਰੇ ਕਿਤੇ ਛਾਣ ਮਾਰ ਕੇ ਜੀ, ਅਤੇ ਅਸੀਂ ਸਿਕਿਉਰਟੀ ਗਾਰਡਾਂ ਨੂੰ ਉਹ ਕਰਿਆ ਜੀ ਵੀ ਸਾਡਾ ਬੁਲਟ ਐਵੇਂ ਕਰਕੇ ਆਹ ਗੱਲ ਹੋ ਗਈ, ਅਤੇ ਉਹਨਾਂ ਨੇ ਸਾਰਾ ਨੰਬਰ ਲਿਖ ਲਿਆ ਜੀ ਵੀ ਐਵੇਂ ਕਰਕੇ ਅਸੀਂ ਸਾਰਾ ਕੁਛ ਤੁਹਾਡੀ ਉਹ ਕਰਾਂਗੇ, ਮਦਦ ਕਰਾਂਗੇ ਜੀ।
ਹੂੰ। ਹੂੰ ਹੂੰ। ਹੂੰ। ਹੂੰ ਹੂੰ।
ਅਤੇ ਅੱਜ ਅਸੀਂ ਉਰੇ ਵੀ ਰਿਪੋਰਟ ਦਿੱਤੀ ਜੀ ਅਤੇ ਕੈਮਰੇ ਖੁਲ੍ਹਵਾਏ ਨੇ ਜੀ, ਅਤੇ ਉਹ ਕਹਿੰਦੇ ਜੀ ਸੋਮਵਾਰ ਤੱਕ ਸਾਨੂੰ ਟਾਈਮ ਦਿੱਤਾ ਜੀ 2 ਵਜੇ ਤੱਕ, ਅਤੇ ਉਦੋਂ ਤੱਕ ਤੁਹਾਡਾ ਹੱਲ ਹੋ ਜੂਗਾ ਜੀ ਕਹਿੰਦੇ।
ਅੱਛਾ ਜੀ। ਹੂੰ। ਹੂੰ।
ਹਾਂਜੀ।
ਪਰ ਇਹ ਬਹੁਤ ਹੀ ਵੱਡਾ ਵਿਸ਼ਾ ਹੈਗਾ ਕਿ ਇਸ ਤਰ੍ਹਾਂ ਚੋਰੀਆਂ ਹੁੰਦੀਆਂ, ਪਹਿਲਾਂ ਵੀ ਬਹੁਤ ਸਾਰੀਆਂ ਚੋਰੀਆਂ ਹੋਈਆਂ ਨੇ, ਤੁਸੀਂ ਜਿਸ ਤਰ੍ਹਾਂ ਜ਼ਿਕਰ ਕਰ ਰਹੇ ਸੀ।
ਹਾਂਜੀ, ਪਹਿਲਾਂ ਬਹੁਤ ਸਾਰੀਆਂ ਚੋਰੀਆਂ ਹੁੰਦੀਆਂ ਨੇ ਜੀ, ਮੋਟਰਸਾਈਕਲ ਸਪਲੈਂਡਰ ਨੂੰ ਤਾਂ ਕੋਈ ਛੱਡਦਾ ਹੀ ਨਹੀਂ ਜੀ।
ਅੱਛਾ।
ਹਾਂਜੀ।
ਹੂੰ।
ਨਹੀਂ, ਕੀ ਕਾਰਨ ਮੰਨਦੇ ਹੋ, ਕੌਣ ਚੱਕਦਾ ਇਦਾਂ ਮਤਲਬ ਚੋਰੀ? ਕੋਈ ਬਾਹਰੋਂ ਚੋਰ ਆਉਂਦੇ ਨੇ ਕਿ ਯੂਨੀਵਰਸਿਟੀ ਦੇ ਵਿੱਚ ਹੀ ਇਦਾਂ ਦਾ ਕੁਝ ਹੈਗਾ ਕਿ ਇੱਥੋਂ ਦੇ ਮੁੰਡੇ ਹੀ ਕਰ ਲੈਂਦੇ ਆ ਚੋਰੀ?
ਬਾਹਰੋਂ ਬਾਹਰੋਂ ਵੀ ਆ ਜਾਂਦੇ ਨੇ ਜੀ, ਉਹਨਾਂ ਨੂੰ ਕੋਈ ਖਾਣਾ ਪੀਣਾ ਨਸ਼ਾ ਕਰਦੇ ਨੇ ਜੀ।
ਅੱਛਾ।
ਮੰਨ ਲਓ ਜੀ ਨਸ਼ੇ ਦਾ ਬਹੁਤ ਭਰਮਾਰਾ ਹੋ ਰਿਹਾ ਜੀ, ਚਿੱਟਾ ਵਗੈਰਾ।
ਹੂੰ। ਯੂਨੀਵਰਸਿਟੀ 'ਚ ਚੱਲਦਾ ਇਹ ਸਾਫ਼?
ਨਾ, ਇਹ ਯੂਨੀਵਰਸਿਟੀ 'ਚ ਨਹੀਂ ਚੱਲਦਾ ਜੀ, ਬਾਹਰੋਂ ਮੁੰਡੇ ਆਉਂਦੇ ਨੇ ਜੀ, ਜੋ ਯੂਨੀਵਰਸਿਟੀ 'ਚ ਨਹੀਂ ਇੰਨਾ ਨਸ਼ਾ ਹੈਗਾ ਜੀ।
ਅੱਛਾ। ਅੱਛਾ, ਜੇ ਆਪਾਂ ਹੋਸਟਲਾਂ ਦੀ ਗੱਲ ਕਰੀਏ, ਬਹੁਤ ਸਾਰੀ ਗੱਲਾਂ ਤੇ ਇਹ ਵੀ ਆਉਂਦੀਆਂ ਨੇ ਕਿ ਯੂਨੀ ਦੇ ਵਿੱਚ ਹੀ, ਹੋਸਟਲਾਂ ਦੇ ਵਿੱਚ ਹੀ ਨਸ਼ੇ ਹੁੰਦੇ ਆ।
ਹੋ ਸਕਦੇ ਨੇ ਜੀ, ਪਰ ਅਸੀਂ ਨਹੀਂ ਜੀ ਇਹ ਚੀਜ਼ ਮੰਨਦੇ, ਅਸੀਂ ਨਹੀਂ ਕਰੀ ਅੱਜ ਤੱਕ, ਅਸੀਂ ਚੀਜ਼ ਇਹ ਦੇਖੀ ਵੀ ਨਹੀਂ ਜੀ।
ਹੂੰ। ਹੂੰ। ਅੱਛਾ।
ਹਾਂਜੀ।
ਠੀਕ ਹੈ, ਤਾਂ ਬਾਈ ਤੁਸੀਂ ਵੀ ਇਹਨਾਂ ਦੇ ਨਾਲ ਹੋ, ਕਿਵੇਂ ਮਾਹੌਲ ਹੈ ਯੂਨੀਵਰਸਿਟੀ ਦਾ?
ਹਾਂਜੀ,
ਇਸ ਤਰ੍ਹਾਂ ਚੋਰੀਆਂ ਹੋ ਰਹੀਆਂ ਨੇ, ਘਰ ਦੇ ਤੇ ਭੇਜਦੇ ਕੀਮਤੀ ਸਮਾਨ ਦੇ ਕੇ ਤੇ ਫਿਰ ਇੱਥੇ ਚੋਰੀਆਂ ਹੋ ਜਾਂਦੀਆਂ, ਫਿਰ ਉਹਦਾ ਕੀ ਫਾਇਦਾ? ਆਪਾਂ ਸੇਫਟੀ ਦੇ ਲਈ ਤੇ ਹੋਸਟਲਾਂ ਦੇ ਵਿੱਚ ਰਹਿੰਦੇ ਆ ਐਂਡ ਇੱਥੇ ਸਿਕਿਉਰਿਟੀ ਵੀ ਹੈਗੀ ਹੈ।
ਕਿਉਂਕਿ ਜੀ ਮਸਲਾ ਕੀ ਹੈ, ਜਿਹੜੇ ਲੋਕਲ ਏਰੀਏ ਦੇ ਹੈਗੇ ਆ, ਜਿੱਦਾਂ ਛੋਟੇ ਵੀਰ ਨੇ ਗੱਲ ਕਰੀ ਹੈ ਕਿ ਨਸ਼ੇ ਦੀ ਭਰਮਾਰ ਬਿਲਕੁਲ ਹੈਗੀ ਹੈ, ਕਿਉਂਕਿ ਚੋਰੀ ਨਸ਼ੇ ਕਰਕੇ ਹੀ ਕਰਦੇ ਆ।
ਜੀ। ਹੂੰ। ਹੂੰ।
ਅਤੇ ਯੂਨੀਵਰਸਿਟੀ ਅੰਦਰ ਗੇਟ ਅੰਦਰ ਵੜਦੇ ਆ ਤਾਂ ਬਹੁਤ ਸਾਰੇ ਬਹਾਨੇ ਆ ਕਿ ਲਾਇਬ੍ਰੇਰੀ ਹੈ ਜਿਹੜਾ ਯੂਨੀਵਰਸਿਟੀ ਦੀ, ਉਹ 24 ਘੰਟੇ ਖੁੱਲ੍ਹੀ ਹੈ, ਕੋਈ ਪੜ੍ਹਨ ਦਾ ਬਹਾਨਾ ਲਾ ਕੇ ਆ ਗਿਆ ਜਾਂ ਹੋਰ ਆ ਗਿਆ, ਕਿਉਂਕਿ I card ਸਾਰਿਆਂ ਦੇ ਨਹੀਂ ਚੈੱਕ ਹੋ
ਹੂੰ।
ਕੁਲਵੀਰ ਕਦੋਂ ਆਏ
ਪਾਉਂਦੇ।
ਹੂੰ।
ਹੋ?
ਹੂੰ।
ਅਗਲਾ ਜੇ ਕਈ ਵਾਰੀ ਨਹੀਂ ਹੁੰਦਾ, ਅਗਲਾ ਕਹਿੰਦਾ ਜੀ ਮੇਰਾ ਰੂਮ 'ਚ ਪਿਆ ਜਾਂ ਹੋਰ ਹੈ, ਉਹ
ਉਹ ਮਾੜੀ ਕੋਠੀ ਫੜਾ ਯਾਰ, ਆਹ ਪਾਰਕਿੰਗ 'ਚ
ਅੱਛਾ ਜੀ।
ਆ ਕੇ ਅੰਦਰ ਹੋਸਟਲਾਂ 'ਚ ਵੀ ਚਲੇ ਜਾਂਦੇ ਆ।
ਖੜੇ ਨੇ, ਮੇਰਾ ਦਿਮਾਗ
ਹੂੰ।
ਬਹੁਤ ਸਾਰੇ ਹੋਸਟਲਾਂ ਦੇ ਰੂਮ 'ਚੋਂ ਵੀ ਲੈਪਟਾਪ ਚੋਰੀ ਹੋਏ ਆ। ਬਹੁਤ ਸਾਰੀਆਂ ਪਿੱਛੇ ਕੁਛ ਦਿਨਾਂ ਦੀ ਘਟਨਾ ਹੋਈ ਹੈ, ਮੁੰਡੇ ਦੇ ਰੂਮ ਦੇ ਵਿੱਚ ਲੈਪਟਾਪ ਚੋਰੀ ਹੋ ਗਿਆ, ਰਾਤ ਬੁਲਟ ਚੋਰੀ ਹੋਇਆ।
ਹੂੰ। ਹੂੰ।
ਸਪਲੈਂਡਰ ਦੀ ਤਾਂ ਛੱਡੋ ਗੱਲ, ਉਹ ਤਾਂ ਚਲੋ ਆਰਾਮ ਜਿਹੇ ਨਾਲ ਲੈ ਜਾਂਦੇ ਆ।
ਹੂੰ।
ਪਰ ਇਹਦੇ 'ਚ ਕਾਰਨ ਕੀ ਹੈ ਕਿ ਸਾਡੀ ਯੂਨੀਵਰਸਿਟੀ ਦੀ ਸਿਕਿਉਰਿਟੀ ਦਾ ਰਿਲੈਪਸ ਦਾ ਮਾਮਲਾ ਹੈਗਾ।
ਹੂੰ। ਹੂੰ।
ਅਤੇ ਜੇ ਇਹਨਾਂ ਕੋਲੇ ਜਾ ਕੇ ਗੱਲ ਕਰਦੇ ਹਾਂ ਤਾਂ ਉੱਤੋਂ ਇਹ ਕਹਿੰਦੇ ਵੀ ਤੁਸੀਂ ਇਹੋ ਜਿਹੀ ਜਗ੍ਹਾ ਖੜ੍ਹਾਉਂਦੇ ਕਿਉਂ, ਇਹੋ ਜਿਹੇ ਜਵਾਬ ਵੀ ਆਉਂਦੇ ਆ।
ਅੱਛਾ, ਤੁਹਾਨੂੰ ਇਹ ਜਵਾਬ ਮਿਲਦੇ ਆ।
ਅਤੇ ਚੋਰੀ ਹੁਣ ਅੱਜ ਹੋਈ ਹੈ, ਸਵੇਰੇ ਜੇ ਅਸੀਂ ਕਹੇ ਵੀ ਸਾਨੂੰ ਜਿਹੜੀ ਵੀਡੀਓਗ੍ਰਾਫੀ ਹੈ ਉਹਦੀ ਬੁਲਟ ਦੀ ਦਿਖਾ ਦਿਓ, ਨਹੀਂ ਕਹਿੰਦੇ ਮੰਡੇ ਦਿਖਾਈ ਜਾਊਗੀ।
ਹੂੰ। ਹੂੰ।
ਮੰਡੇ ਤੱਕ 2 ਦਿਨ ਪਏ ਆ, 2 ਦਿਨਾਂ ਦੇ ਵਿੱਚ ਬੁਲਟ ਕਿੱਥੇ ਦਾ ਕਿੱਥੇ ਜਾਊਗਾ, ਕੌਣ ਜ਼ਿੰਮੇਵਾਰ ਹੈ?
ਬਿਲਕੁਲ। ਹੂੰ।
ਹੁਣ ਸਟੂਡੈਂਟ ਇੱਕ ਤਾਂ ਚੱਲ ਠੀਕ ਹੈ, ਪੜ੍ਹਨ ਆਏ ਆ, ਸਾਧਨ ਬਿਨਾਂ ਨਹੀਂ ਸਰਦਾ ਹੈਗਾ ਕਿਤੇ, ਕਈ ਵਾਰੀ ਕਿਤੇ ਐਮਰਜੈਂਸੀ, ਹੁਣ ਰਾਤ ਹੀ ਦੱਸਿਆ ਕਿਸੇ ਹੋਸਪਿਟਲ ਗਏ ਆ, ਖੜ੍ਹਾ ਕੇ ਆਪਾਂ ਸਾਰੇ ਇਕੱਠੇ ਨੇ ਗੱਡੀ 'ਚ ਚਲੇ ਗਏ ਆ, ਨਾਲ ਬੁਲਟ ਨਹੀਂ ਚੱਕਿਆ, ਖੜ੍ਹਾ ਤਾਂ ਸਟੂਡੈਂਟ ਵੈਲਫੇਅਰ ਉਹਦੇ ਸਾਹਮਣੇ ਖੜ੍ਹਾਇਆ, ਉੱਥੇ ਕੈਮਰੇ ਵੀ ਹੈਗੇ ਆ।
ਹੂੰ। ਨਹੀਂ ਸਰ। ਹੂੰ। ਹੂੰ।
ਜੇ ਕੈਮਰੇ ਦੀ ਗੱਲ ਕਰ ਲਓ, ਕਹਿ ਦਿੰਦੇ ਇਹ ਕਿਹੜਾ ਸਾਫ਼ ਚੱਲਦੇ, ਫਿਰ ਲਾਏ ਕਿਉਂ ਹੈ?
ਹੂੰ।
ਔਨ ਰੋਡ ਹੈ, ਕੋਈ ਸਾਈਡ 'ਤੇ ਵੀ ਨਹੀਂ ਮੰਨਿਆ ਕਿ ਆਪਾਂ ਕਿਸੇ ਡਿਪਾਰਟਮੈਂਟ ਦੀ ਪਾਰਕਿੰਗ 'ਚ ਲੱਗ ਗਿਆ, ਹੋਰ ਲੱਗ ਗਿਆ।
ਠੀਕ ਹੈ।
ਔਨ ਰੋਡ ਜਦੋਂ ਅੰਦਰ ਆਪਾਂ ਵੜਦੇ ਹਾਂ, ਟੀ ਪੁਆਇੰਟ ਦੇ ਨਾਲ ਹੀ ਵੈਲਫੇਅਰ, ਸਟੂਡੈਂਟ ਵੈਲਫੇਅਰ ਹੈ, ਜਿੱਥੇ ਹੋਸਟਲਾਂ ਨੂੰ ਆਉਣ ਜਾਣ ਹੈਗਾ, ਆਵਾਜਾਈ ਹੈਗੀ ਆ, ਉੱਥੋਂ ਚੋਰੀ ਹੋ ਜਾਣਾ ਤਾਂ ਬਹੁਤ ਯੂਨੀਵਰਸਿਟੀ ਲਈ ਮੰਦਭਾਗੀ ਗੱਲ ਹੈ।
ਹੂੰ। ਹੂੰ। ਬਿਲਕੁਲ। ਜੇ ਆਪਾਂ ਕਹੀਏ ਤਾਂ ਇੱਥੇ ਸਿਕਿਉਰਿਟੀ ਗਾਰਡਸ ਵੀ ਪੈਸੇ ਲੈ ਕੇ ਰੱਖੇ ਹੋਏ ਨੇ ਜਿਹੜੇ 24 ਘੰਟੇ ਬੈਠਦੇ ਆ, ਸੋ ਇਹਨਾਂ ਦੀ ਡਿਊਟੀ ਕਿੱਥੇ ਜਾ ਰਹੀ ਹੈ?
ਬਿਲਕੁਲ ਸਹੀ ਗੱਲ ਹੈ, ਕਿਉਂਕਿ ਜੇ 8 ਘੰਟੇ ਦੀ ਡਿਊਟੀ ਹੈ ਤਾਂ ਉਹ ਇਹ ਨਹੀਂ ਕਿ ਇਕੱਲੀ ਚੇਅਰ 'ਤੇ ਬਹਿ ਕੇ ਆ। ਬਹੁਤ ਸਾਰੇ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਸਿਕਿਉਰਿਟੀ ਗਾਰਡ ਇੱਦਾਂ ਦੇ ਆ, ਬਹੁਤ ਸਾਰੇ ਸਿਕਿਉਰਿਟੀ ਗਾਰਡ ਬਿਲਕੁਲ ਆਪਣੀ ਡਿਊਟੀ ਹੈ ਜਿਹੜੀ ਤਨਦੇਹੀ ਨਾਲ ਹੀ ਕਰਦੇ ਆ, ਇੱਧਰ ਉੱਧਰ ਰਾਊਂਡ 'ਤੇ ਰਹਿੰਦੇ ਆ, ਚੱਕਰ ਲੱਗਦਾ।
ਹੂੰ। ਜੀ।
ਪਰ ਇਹ ਇਹੋ ਜਿਹੀਆਂ ਘਟਨਾਵਾਂ ਚੋਰੀ ਵਾਲਾ ਤਾਂ ਬਹੁਤ ਜ਼ਿਆਦਾ ਯੂਨੀਵਰਸਿਟੀ ਵੱਡੇ ਪੱਧਰ 'ਤੇ ਹੋ ਰਹੀਆਂ ਨੇ। ਆਪਾਂ ਹੁਣ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜ੍ਹੇ ਹਾਂ, ਇੱਥੋਂ ਵੀ ਮੋਟਰਸਾਈਕਲ ਚੋਰੀ ਹੋ ਜਾਂਦੇ ਆ।
ਹੂੰ। ਹੂੰ।
ਹਾਂਜੀ
ਅੱਛਾ, ਤੇ ਉਹ ਸਾਹਮਣੇ ਤੋਂ ਗੇਟ ਤੇ ਬੈਠੇ ਹੋਏ ਨੇ, ਇਦਾਂ ਹੀ ਲੈ ਜਾਂਦੇ ਨੇ ਚੱਕ?
ਬਿਲਕੁਲ, ਮੰਨ ਕੇ ਚਲੋ ਤੁਸੀਂ ਹੁਣ ਇੱਕ ਕੋਈ ਵੀ ਲੈ ਗਿਆ, ਲੋਕ ਤੋੜ ਕੇ ਲੈ ਗਿਆ, ਗੇਟ ਤੋਂ ਬਾਹਰ ਗਿਆ, ਇਹ ਕਹਿੰਦੇ ਨੇ ਵੀ ਸਾਡਾ ਸੋਲਵ ਹੋ ਗਿਆ ਕੰਮ, ਵੀ ਬਾਹਰ ਚਲਾ ਗਿਆ, ਹੁਣ ਸਾਡਾ ਕੋਈ ਲੈਣ ਦੇਣ ਨਹੀਂ।
ਹੂੰ। ਹੂੰ।
ਯੂਨੀਵਰਸਿਟੀ ਦੇ ਵਿੱਚ ਅੰਦਰੋਂ ਚੋਰੀ ਹੋਇਆ ਤਾਂ ਇਹਦੀ ਦੇਣਦਾਰ ਯੂਨੀਵਰਸਿਟੀ ਪ੍ਰਸ਼ਾਸਨ ਹੈ, ਨਾ ਕਿ ਕੋਈ ਬਾਹਰਲਾ।
ਹੂੰ।
ਬਿਲਕੁਲ।
ਹਾਂ, ਕਿਉਂਕਿ ਯੂਨੀਵਰਸਿਟੀ ਅੰਦਰ ਕੋਈ ਸਟੂਡੈਂਟ ਆ ਰਿਹਾ, ਘੱਟੋ ਘੱਟ ਇੱਕ ਫਰਜ਼ ਬਣਦਾ ਉਹਦਾ ਆਪਾਂ ਨੂੰ, ਕਿਉਂਕਿ ਰੋਜ਼ਾਨਾ ਆਉਣ ਵਾਲੇ ਸਟੂਡੈਂਟ ਦਾ ਪਛਾਣ ਹੋ ਜਾਂਦੀ ਵੀ ਇਹ ਸਾਡੀ ਯੂਨੀਵਰਸਿਟੀ ਦਾ ਸਟੂਡੈਂਟ ਹੈ।
ਹੂੰ। ਹਾਂ, ਬਿਲਕੁਲ।
ਰੋਜ਼ਾਨਾ ਰੀਡਿੰਗ ਰੂਮ ਬਹੁਤ ਸਾਰੇ ਇਹ ਹੈ ਕਿ ਰੀਡਿੰਗ ਰੂਮ ਖੁੱਲ੍ਹੇ ਹੋਣ ਕਰਕੇ ਪਹਿਲਾਂ ਪੜ੍ਹੇ ਹੋਏ ਸਟੂਡੈਂਟ ਵੀ ਪੜ੍ਹਨ ਆਉਂਦੇ ਆ, ਕਿਉਂਕਿ ਜਾਣ ਪਛਾਣ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਵੀ ਰੋਜ਼ਾਨਾ ਜਿਹੜਾ ਰੋਜ਼ਾਨਾ ਨਹੀਂ ਆ ਰਿਹਾ, ਕਿਉਂਕਿ ਇੰਨਾ ਕੁ ਵੀ ਸਿਕਿਉਰਿਟੀ ਜਾਂ ਪੁਲਿਸ ਮੁਲਾਜ਼ਮਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਚੋਰ ਹੈ ਜਾਂ ਕੀ ਹੈ।
ਹਾਂਜੀ। ਹੂੰ।
ਪੁਲਿਸ ਅੱਜ ਕੰਪਲੀਟ ਹੋ ਗਈ, ਉਹਨਾਂ ਨੇ ਸਾਨੂੰ ਬਹੁਤ ਆਪਣਾ ਭਰੋਸਾ ਦਿੱਤਾ, ਯਕੀਨ ਵੀ ਹੈ ਕਿ ਉਹ ਕਿਤੇ ਨਾ ਕਿਤੇ ਜਿਹੜਾ ਬੁਲਟ ਦਾ ਹੱਲ ਹੈ ਜੋ ਜ਼ਰੂਰ ਰੱਖ ਕੇ ਦੇਣਗੇ। ਹਾਂਜੀ।
ਜੀ, ਜੀ, ਜੀ। ਪਰ ਇਹ ਬਹੁਤ ਹੀ ਵੱਡਾ ਸਵਾਲ ਹੁੰਦਾ ਹੈ ਖੜਾ। ਬਈ ਤੁਸੀਂ ਵੀ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੋ ਤੇ ਇਦਾਂ ਦਾ ਮਾਹੌਲ ਕਦੋਂ ਤੋਂ ਬਣਿਆ ਹੋਇਆ ਹੈ?
ਜੀ ਜੀ ਹਾਂਜੀ ਹਾਂ। ਇਹ ਜੀ ਹੁਣ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਇਹਦਾ, ਜਿੱਦਣ ਦਾ ਆਹ ਸਮਝੋ ਨਸ਼ੇ ਪੱਤਾ ਵੱਧ ਗਿਆ ਆਪਣੇ ਲਾ ਲਓ, ਉੱਦਣ ਦੇ ਇਹ ਕੰਮ ਵੱਧ ਗਏ।
ਅੱਛਾ। ਬਾਈ ਤੁਸੀਂ ਦੇਖਿਆ ਇੱਥੇ ਨਸ਼ੇ ਨੁਸ਼ੇ ਕਰਦੇ ਆ ਨੌਜਵਾਨ ਯੂਨੀਵਰਸਿਟੀ ਦੇ ਵਿੱਚ ਕਿਤੇ ਕਰਦੇ ਵੇਖੇ ਹੁਣ ਹੈਗਾ ਇੱਥੇ ਜ਼ਿਆਦਾ ਕੰਮ ਵਧਿਆ ਹੋਇਆ?
ਇੱਥੇ ਤਾਂ ਨਹੀਂ, ਤੁਸੀਂ ਆਪਣਾ ਇੱਧਰੋਂ ਆਹ ਰੋਡ ਪੱਕ ਜਾਓ, ਇੱਧਰ ਠੇਕਾ ਆ ਗਿਆ, ਪਰਲੇ ਪਾਸੇ ਆ ਗਿਆ, ਇੱਧਰ ਤੁਸੀਂ ਸ਼ਾਮ ਨੂੰ ਦੇਖਿਓ ਜਿਵੇਂ ਮੇਲਾ ਲੱਗਿਆ ਹੁੰਦਾ ਐਂ ਹੁੰਦਾ।
ਹਾਂਜੀ। ਹਾਂਜੀ।
ਅਤੇ ਬਾਕੀ ਆਹ ਦੂਜਾ ਨਸ਼ਾ ਜਿਹੜਾ ਆਪਾਂ ਬਾਹਰੋਂ ਆ ਰਿਹਾ ਚਿੱਟਾ ਵਗੈਰਾ, ਇਹ ਵੀ ਜ਼ਿਆਦਾ ਹੈ।
ਅੱਛਾ।
ਅੰਦਰ ਤਾਂ ਨਹੀਂ ਹੈਗੀਆਂ ਘਟਨਾਵਾਂ, ਅੰਦਰ ਬਚਤ ਹੈ ਹਲੇ ਆਪਣੇ ਸਟੂਡੈਂਟਾਂ ਦੀ, ਬਾਹਰ ਹੈ ਜਿਹੜੇ ਪੀਜੀਆਂ ਪੂਜੀਆਂ ਵਗੈਰਾ 'ਚ ਕੋਠੀਆਂ।
ਹੂੰ। ਪਰ ਉਹ ਇਫੈਕਟ ਤਾਂ ਗਲਤ ਹੀ ਪਾਣਗੇ ਨਾ, ਕਿਉਂਕਿ ਬੱਚੇ ਜੇ ਪੜ੍ਹਨ ਜਾਂਦੇ ਆ, ਪੜ੍ਹ ਕੇ ਉਹ ਤੇ ਬਾਹਰ ਘੁੰਮਣ ਫਿਰਨ ਜਾਣਾ ਹੈ, ਕੋਈ ਸਮਾਨ ਹੀ ਲੈਣਾ, ਤੇ ਉਹ ਉਹਨਾਂ ਨੂੰ ਦੇਖ ਕੇ ਤਾਂ ਉਹ ਚੀਜ਼ਾਂ ਸੋਚਣਗੇ ਨਾ।
ਹਾਂ, ਸੋਚਣਗੇ, ਬਿਲਕੁਲ ਸਹੀ ਗੱਲ ਹੈ। ਇਹ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਇਸ ਚੀਜ਼ ਬਾਰੇ।
ਹੂੰ।
ਅਤੇ ਚੋਰੀ ਹੈ, ਕੱਲ੍ਹ ਆ ਮੁੰਡੇ ਦਾ, ਛੋਟੇ ਵੀਰ ਦਾ ਸਾਡੇ ਦਾ ਬੁਲਟ ਚੋਰੀ ਹੋਇਆ, ਰਾਤ ਖੜ੍ਹਾ ਗਏ, ਸਵੇਰੇ ਦੇਖਿਆ ਜਦੋਂ ਹੈ ਨਾ ਬੁਲਟ ਉੱਥੇ।
ਹੂੰ। ਹੂੰ।
ਤੁਸੀਂ ਐਂ ਲਾ ਲਓ ਵੀ ਘਰਦਿਆਂ ਨੂੰ ਮਸਾਂ ਪੜ੍ਹਨ ਭੇਜਦਾ ਕੋਈ, ਇੱਥੇ ਪੜ੍ਹਨ ਆਉਂਦਾ, ਫੀਸਾਂ ਭਰਦੇ ਆ, ਖਰਚੇ ਰੋਜ਼ ਦੇ, ਹੈ ਨਾ, ਤਾਂ ਕਰਕੇ ਇਹ ਬਹੁਤ ਆਪਾਂ ਨੂੰ ਤਾਂ ਬਹੁਤ ਵੱਡੀ ਚੋਰੀ ਹੈ ਇਹ ਚੀਜ਼ ਦੀ।
ਹੂੰ। ਹੂੰ। ਹੂੰ।
ਅਤੇ ਉਹਦਾ ਬੁਲਟ ਦਾ ਨੰਬਰ ਹੈ ਉਹ PB 13 number ਹੈ, 8551 ਨੰਬਰ ਹੈ ਬੁਲਟ ਦਾ।
ਹੂੰ।
ਅਤੇ ਆਹੀ ਬੇਨਤੀ ਹੈ ਵੀ ਜੇ ਕੋਈ ਵੀ ਦੇਖਦਾ ਹੈ, ਆਪਾਂ ਨੂੰ ਸੁਣਦਾ ਕੋਈ ਦੇਖੇ ਉਹਨੂੰ, ਪਿੱਛੇ ਪੰਜਾਬ ਵੀ ਲਿਖਿਆ ਉਹਦੀ ਨੰਬਰ ਪਲੇਟ 'ਤੇ, ਅਤੇ ਕੋਈ ਦੱਸੇ ਵੀਰ ਆਪਣਾ ਜੇ ਕੋਈ
ਹੂੰ। ਠੀਕ ਹੈ ਜੀ।
ਅਰਬਨ ਸਟੇਟ ਪੁਲਿਸ ਥਾਣੇ ਦੇ ਵਿੱਚ ਰਿਪੋਰਟ ਕਰਦੇ ਜੇ
ਕਾਊਂਟਰ। ਹਾਂ, ਰਿਪੋਰਟ ਕਰਦੇ।
ਹੂੰ।
ਕੋਈ ਵੀ ਕਿਸੇ ਵੀ ਏਰੀਏ 'ਚ ਕੋਈ ਬੁਲਟ ਦੇਖਿਆ ਜਾਂਦਾ।
ਹਾਂ, ਜੇ ਬੁਲਟ ਦੇਖਿਆ
ਠੀਕ ਹੈ।
ਹਾਂਜੀ।
ਜਾਂਦਾ ਇੱਦਾਂ ਦਾ ਕੋਈ ਹੋਵੇ ਵੀ ਜਾਂ ਖੜ੍ਹਿਆ ਹੋਵੇ ਕਾਫੀ ਦੇਰ ਤੋਂ, ਵੀ ਕਿਸੇ ਨੇ ਛੇੜਿਆ ਨਾ ਹੋਵੇ, ਕਿਉਂ ਖੜ੍ਹਾ ਕੇ ਵੀ ਕਈ ਵਾਰ ਉਰਾਂ ਪਰਾਂ ਵੀ ਹੋ ਜਾਂਦਾ ਅਗਲਾ, ਵੀ ਜ਼ਰੂਰ ਦੱਸਿਓ।
ਹੂੰ। ਹੂੰ, ਹੂੰ।
ਅਰਬਨ ਸਟੇਟ ਫੇਸ 2 ਥਾਣੇ 'ਚ ਰਿਪੋਰਟ ਕਰੀ ਹੋਈ ਹੈ, ਉੱਥੇ ਜਾਣਕਾਰੀ ਦਿਓ।
ਠੀਕ ਹੈ। ਸੋ ਇਹ ਬਹੁਤ ਹੀ ਵੱਡਾ ਵਿਸ਼ਾ ਬਣਿਆ ਹੋਇਆ ਕਿਉਂਕਿ ਬੱਚੇ ਇੱਥੇ ਪੜ੍ਹਨ ਵਾਸਤੇ ਆਉਂਦੇ ਨੇ, ਖਰਚੇ ਜੋਗੇ ਪੈਸੇ ਮਾਂ-ਬਾਪ ਮਸਾਂ ਪੂਰੇ ਕਰਦੇ ਕਿ ਬੱਚੇ ਇੱਥੇ ਕੰਮ ਕਰਦੇ ਆ, ਆਪਣੀਆਂ ਫੀਸਾਂ ਭਰਦੇ ਆ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ, ਕਿਤੇ ਨਾ ਕਿਤੇ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਇਸ ਬਾਰੇ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਦੇਖੋ ਬੱਚੇ ਫੀਸ ਭਰ ਰਹੇ ਆ, ਇੱਥੇ ਸਿਕਿਉਰਿਟੀ ਗਾਰਡਸ ਬੈਠੇ ਨੇ, ਈਵਨ ਕਿ ਕੈਮਰਾਜ਼ ਲੱਗੇ ਹੋਏ ਨੇ, ਤਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ, ਕੋਈ ਆਊਟਸਾਈਡਰ ਆ ਕੇ ਇਸ ਤਰ੍ਹਾਂ ਚੋਰੀ ਕਰਕੇ ਲੈ ਜਾਏ, ਬਹੁਤ ਹੀ ਵੱਡਾ ਸਵਾਲ ਯੂਨੀਵਰਸਿਟੀ ਪ੍ਰਸ਼ਾਸਨ ਤੇ ਖੜਾ ਹੁੰਦਾ। ਸੋ ਥੋੜ੍ਹਾ ਜਿਹਾ ਇਸ ਤੇ ਵੀ ਧਿਆਨ ਦੇਣ ਦੀ ਲੋੜ ਹੈ।